ਜੇਕਰ ਤੁਸੀਂ ਸ਼ਾਂਤੀ ਪਾਉਣ ਦੀ ਚਾਹਤ ਰੱਖਦੇ ਹੋ ਤਾਂ ਸਭ ਤੋਂ ਪਹਿਲਾਂ ਜੋ ਮਿਲਿਆ ਹੈ ਉਸ ਵਿੱਚ ਖੁਸ਼ ਰਹਿਣਾ ਸਿੱਖੋ। ਕਹਿੰਦੇ ਨੇ ਕਿ ਜੋ ਹੋ ਜਾਂਦਾ ਹੈ ਉਹ ਸੰਗਤ ਦਾ ਅਸਰ, ਪਰ ਕੰਡਿਆਂ ਨੂੰ ਅੱਜ ਤੱਕ ਨਹੀਂ ਆਇਆ ਮਹਿਕਣ ਦਾ ਸਲੀਕਾ। ਅਹਿਮੀਅਤ ਦਿੱਤੀ ਤਾਂ ਖੁਦ ਨੂੰ ਕੋਹੇਨੂਰ ਮੰਨਣ ਲੱਗੇ, ਉਹ ਕੱਚ ਦੇ ਟੁਕੜੇ ਵੀ ਕਿਹੋ ਜਿਹੇ ਭਰਮ ਪਾਲਣ ਲੱਗੇ। ਐਵੇਂ ਨਾ ਰੋਇਓ ਕਿਸੇ ਦੇ ਛੱਡ ਜਾਣ ਨਾਲ, ਬਸ ਸਮਾਂ ਐਸਾ ਲਿਆਓ ਕਿ ਉਹ ਖੁਦ ਤੁਹਾਨੂੰ ਮਿਲਣ ਆਵੇ ਨਵੇਂ-ਨਵੇਂ ਬਹਾਨਿਆਂ ਦੇ ਨਾਲ। ਸੁੰਗੜਦੇ ਜਾ ਰਹੇ ਨੇ ਦਿਲ ਦੇ ਜਜ਼ਬਾਤਾਂ ਦੇ ਰਿਸ਼ਤੇ, ਜੋ ਸੌਦਾ ਕਰਨ ਵਿੱਚ ਮਾਹਰ ਹੈ ਬਸ ਉਹੀ ਕਾਮਯਾਬ ਹੁੰਦਾ ਹੈ। ਉਮਰ ਦਾ ਮੋੜ ਭਾਵੇਂ ਕੋਈ ਵੀ ਹੋਵੇ, ਬਸ ਧੜਕਣਾਂ ਵਿੱਚ ਨਸ਼ਾ ਜ਼ਿੰਦਗੀ ਨੂੰ ਜਿਉਣ ਦਾ ਹੋਣਾ ਚਾਹੀਦਾ ਹੈ। ਪਹਿਲਾਂ ਖੂਨ ਦੇ ਰਿਸ਼ਤੇ ਹੁੰਦੇ ਸੀ ਤੇ ਹੁਣ ਰਿਸ਼ਤਿਆਂ ਦੇ ਖੂਨ ਹੁੰਦੇ ਨੇ। ਚਾਪਲੂਸ ਅਤੇ ਆਲੋਚਕ ਵਿੱਚ ਸਿਰਫ ਇੰਨਾ ਕੁ ਫਰਕ ਹੁੰਦਾ ਹੈ ਕਿ ਚਾਪਲੂਸ ਚੰਗਾ ਬਣ ਕੇ ਵੀ ਬੁਰਾ ਕਰਦਾ, ਜਦਕਿ ਆਲੋਚਕ ਬੁਰਾ ਬਣ ਕੇ ਵੀ ਚੰਗਾ ਕਰਦਾ। ਕੁਝ ਗਲਤੀਆਂ ਨੂੰ ਮਾਫ਼ ਕਰਨਾ ਕਈ ਵਾਰ ਸਭ ਤੋਂ ਵੱਡੀ ਗਲਤੀ ਹੁੰਦੀ ਹੈ। ਜ਼ਿੰਦਗੀ ਤੋਂ ਇੰਨਾ ਕੁ ਸਬਕ ਤਾਂ ਮਿਲ ਹੀ ਗਿਆ ਕਿ ਜੇਕਰ ਫਿਕਰਾਂ ਵਿੱਚ ਰਹੋਗੇ ਤਾਂ ਖੁਦ ਹੀ ਸੜੋਗੇ ਤੇ ਜੇਕਰ ਬੇਫਿਕਰ ਰਹੋਗੇ ਤਾਂ ਫਿਰ ਦੁਨੀਆ ਸੜੇਗੀ। ਦੋਸਤੋ, ਵੀਡੀਓ ਕਿਵੇਂ ਦੀ ਲੱਗੀ ਕਮੈਂਟ ਕਰਕੇ ਜ਼ਰੂਰ ਦੱਸ ਦਿਓ ਅਤੇ ਲਾਈਕ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ।